ਮੈਂ ਅੱਜ ਇਹ ਹਲਕਾ ਵੈਸਟ ਲੁਧਿਆਣੇ ਦੇ ਘਰ ਇੰਦਰਾ ਕਲੋਨੀ ਦੇ ਵਿੱਚ ਸਰਦਾਰ ਗੁਰਮੁਖ ਸਿੰਘ ਜੀ ਦੇ ਘਰ ਬੈਠਾ ਤੇ ਲਾਈਟ ਹੈ ਜਿਹੜੀ ਬਿਜਲੀ ਇੱਥੇ ਸਵੇਰੇ ਨੌਂ ਵਜੇ ਦੀ ਗਈ ਵੀ ਹੈ, ਸ਼ਾਮ ਦੇ ਲਗਭਗ ਛੇ ਵਜਣ ਨੂੰ ਆਏ ਹੋਏ ਹੈ। ਤੇ ਮੇਰੇ ਨਾਲ ਸਦੀਕ ਸਾਹਿਬ ਬੈਠੇ ਹੈ। ਮੇਰੇ ਗੀਤ ਇਹਨਾਂ ਦਾ ਯਾਦ ਆ ਰਿਹਾ, ਕੱਲਕੱਤਿਓ ਪੱਖੀ ਲਿਆ ਦੇ ਝੱਲੂਗੀਂ ਸਾਰੀ ਰਾਤ। ਤੇ ਮੇਰੇ ਆਪਣੇ ਬਚਪਨ ਦੇ ਦਿਨ ਯਾਦ ਆ ਰਹੇ ਜਦ ਮੇਰੀ ਬੀਬੀ ਆਹ ਏਦਾਂ ਦੀਆਂ ਜਿਹੜੀਆਂ ਪੱਖੀਆਂ ਬੁਣੇ ਕਰਦੀ ਸੀ। ਮੈਨੂੰ ਉਰੇ ਲੋਕ ਕਹਿੰਦੇ ਆ, ਬਾਈ ਜੀ ਕਹਿੰਦੇ ਕਿ ਜੀ ਆ ਇੰਦਰਾ ਕਲੋਨੀ ਵਾਲੇ ਜਿਹੜੇ ਮਕਾਨ ਹੈ ਸਾਨੂੰ ਕਾਂਗਰਸ ਨੇ ਦਿੱਤੇ ਹੋਏ ਆ, ਅਸੀਂ ਉਰੇ ਕਾਂਗਰਸ ਕਰਕੇ ਬੈਠੇ ਆ। ਮੈਂ ਕਿਹਾ ਬਿਲਕੁਲ ਤੁਸੀਂ ਠੀਕ ਕਹਿ ਰਹੇ, ਪਰ ਆ ਜਿਹੜੀ ਸਵੇਰ ਦੀ ਗਰਮੀ ਦੇ ਵਿੱਚ ਮੱਛਰਾਂ 'ਚ ਬੈਠੇ ਆ, ਇਹ ਝਾੜੂ ਵਾਲਿਆਂ ਕਰਕੇ ਬੈਠੇ ਆ। ਸੋ ਅੱਜ ਸਮਝਣ ਦੀ ਲੋੜ ਹੈ ਕਿ ਜੇ ਅੱਜ ਇਲੈਕਸ਼ਨ ਦੇ ਦਿਨਾਂ ਵਿੱਚ ਇਹ ਸਰਕਾਰ ਬਿਜਲੀ ਨਹੀਂ ਦੇ ਪਾ ਰਹੀ, ਆਪਾਂ ਗਰਮੀ 'ਚ ਬੈਠੇ ਲੁਧਿਆਣੇ ਵਾਲਿਓ, ਆ ਉੱਨੀ ਤਰੀਕ ਦੇ ਬਾਅਦ ਤੁਹਾਡਾ ਕੀ ਹਾਲ ਹੋਊਗਾ ਇਹ ਤੁਸੀਂ ਸਮਝ ਲਓ। ਇਹ ਸਰਕਾਰ ਸਿਰਫ ਝੂਠ ਦੇ ਸਿਰ ਪਰ ਚੱਲ ਰਹੀ ਹੈ, ਇਹ ਬਿਲਕੁਲ ਫੇਲ ਹੋ ਚੁੱਕੀ ਹੈ, ਬਿਜਲੀ ਨਹੀਂ ਦੇ ਪਾ ਰਹੇ।